ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ, ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਹੈ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ। ਜਿਹਨੇ ਹੋ ਸਕਦਾ ਹੈ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ FIR ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿਸ ਦੇ ਨਾਲ ਇਹਦਾ ਬਚਾਅ ਹੋ ਗਿਆ।
ਠੀਕ ਹੈ, ਠੀਕ ਹੈ ਸਰ। ਹੋਰ ਵੇਖ ਲਈ ਆਪਾਂ। ਉਹ ਗੱਡੀ
ਚਾਬੀ ਕਿੱਥੋਂ ਨਾ?
ਇਹ ਮੋਟਰਸਾਈਕਲ ਚਾਬੀ ਫੜੀ ਯਾਰ।
ਚਾਬੀ ਫੜੀ, ਮੋਟਰਸਾਈਕਲ ਚਾਬੀ ਕੱਢ ਲਿਓ।
ਚਾਬੀ ਰੱਖ ਲਿਓ, ਕੱਢ ਲਿਓ ਚਾਬੀ। ਚਾਬੀ ਨਹੀਂ ਹੈ ਮੋਟਰਸਾਈਕਲ ਦੀ।
ਚਾਬੀ ਕੱਢ ਲਈ ਹੈ ਨਾ।
ਉਹ ਪਿੱਛੇ ਵਾਲੀ ਵੀਡੀਓ ਬਣਾਉਣੀ ਕਿਤੇ।
ਹੋ ਗਿਆ।
ਇੱਧਰ ਅੱਗੇ ਆ।
ਇਹ ਕੰਨਾਂ 'ਚ ਹੈੱਡਫੋਨ ਵੀ ਲਾਏ।
ਇੱਧਰ ਥੱਲੇ ਰੱਖ।
ਹਾਂ ਚੋਪੜਾ।
ਕਿੰਨੀ ਉਮਰ ਹੈ?
ਹੈਲੋ।
ਕਿੱਥੋਂ ਲੈ ਕੇ ਆਇਆ ਇਹ?
ਸਹੀ ਹੈ।
ਕਿੱਥੋਂ ਲੈ ਕੇ ਆਇਆ?
ਉਹਨੂੰ ਕਰ ਫੋਨ, ਉਹ ਅਜੀ ਨੂੰ ਕਰ, ਉਮੇਸ਼ ਨੂੰ ਕਰ, ਉਮੇਸ਼ ਨੂੰ ਕਰ ਹੋ ਯਾਰ।
ਲੈ ਕੇ ਕਿੱਥੋਂ ਆਇਆ? ਲੈ ਕੇ ਕਿੱਥੋਂ ਆਇਆ ਦੱਸ।
ਕਿੱਥੇ ਆ ਸਰ ਜੀ? ਨਹੀਂ ਸਰ, ਨਹੀਂ, ਕੋਈ ਗੱਲ ਨਹੀਂ।
ਫੋਨ ਬੰਦ ਕਰ ਲਓ।
ਨਹੀਂ ਨਹੀਂ ਸਰ, ਨਹੀਂ, ਮੇਰੇ ਕੋਲ ਨਹੀਂ।
ਬੋਲ, ਬੋਲ, ਸਿੱਧੀ ਗੱਲ ਦੱਸ।
ਨਹੀਂ, ਮੇਰੇ ਕੋਲ ਸਰ, ਮੈਂ
ਕੋਈ ਗੱਲ ਨਹੀਂ, ਇੱਥੋਂ ਲੈ ਕੇ ਨਿਕਲੇ।
ਨਹੀਂ ਨਹੀਂ ਸਰ, ਇਹ ਕੋਈ ਨਹੀਂ। ਸਰ, ਨਹੀਂ, ਮੇਰੇ ਕੋਲ ਨਹੀਂ। ਨਹੀਂ ਨਹੀਂ ਸਰ, ਮੇਰੇ ਕੋਲ ਨਹੀਂ।
ਉਹ ਇਹਦੇ ਕੋਲ ਲਈ ਆ? ਦੱਸ, ਦੱਸ ਦੇ। ਇਹ ਬਚਾਉਣਾ ਤਾਂ ਆਪਣਾ, ਦੱਸ ਕਿਹਦੇ ਕੋਲ ਲਈ ਆ? ਆਹ ਇਹਦਾ ਵੀ ਕਰੇਗਾ ਕਿਤੇ ਤਾਂ ਹੋਊਗਾ, ਦੱਸ ਕਿੰਨੇ ਦੀ ਲਈ ਆ?
ਦੱਸ ਦੇ ਯਾਰ।
ਓਏ, ਉਹ ਕਿੱਥੋਂ ਲਈ, ਦੱਸ ਦੇ। ਆਹੋ ਚੱਲ, ਕਿਸੇ ਦੀ ਸਹੀ, ਕਿਹਦੇ ਕੋਲ, ਕਿੰਨੇ ਦੀ ਲਈ ਆ?
ਕਿੰਨੇ ਲੈ ਕੇ?
10,000 ਦੀ। ਕਿਹਦੇ ਕੋਲੋਂ? ਆਹ ਡਰਾਮੇ ਜੇ ਨਾ ਕਰ, ਮੈਂ ਚਪੇੜਾਂ ਮਾਰਨੀਆਂ। ਜੋ ਪੁੱਛਣ ਡਿਆ ਉਹ ਦੱਸ।
ਲੈ ਕਿੱਥੋਂ? ਕਿੱਥੋਂ ਲੈਂਦੀ ਸੀ? ਦੱਸ ਦੇ ਕਿੱਥੋਂ ਲੈਂਦੀ ਆ? ਕਿੱਥੋਂ ਲੈ ਕੇ ਆਇਆ?
ਸਰ, ਨਹੀਂ ਮੇਰੇ ਕੋਲ ਲਈ, ਕਸਮ ਲੱਗੇ, ਮੇਰੇ ਕੋਲ ਨਹੀਂ ਹੈਗੀ। ਸਰ, ਨਹੀਂ ਲਈ ਮੇਰੇ ਕੋਲ।
ਮੈਂ
ਤੇਰਾ ਕੀ ਵਹੀਕਲ ਹੈ ਬਾਹਰ? ਤੇਰਾ ਕਿਹੜਾ ਵਹੀਕਲ ਹੈ ਬਾਹਰ?
ਆ ਗੱਡੀ ਤੇ ਗੱਡੀ।
ਕਿੰਨੀ ਹੈਗੀ ਇਹ?
ਨਹੀਂ ਸਰ, ਮੇਰੇ ਕੋਲ ਨਹੀਂ ਲਈ ਇਹਨੇ।
ਹੈਂ?
ਨਹੀਂ ਸਰ, ਨਹੀਂ ਲਈ, ਮੇਰੇ ਕੋਲੋਂ ਨਹੀਂ ਲਈ ਇਹਨੇ।
ਗੱਡੀ ਚੈੱਕ ਕਰ, ਗੱਡੀ ਚੈੱਕ ਕਰ।
ਯਾਰ, ਸੱਚੀ ਗੱਲ ਲਈ ਤੂੰ, ਮੈਂ ਮਾਰਾ ਯਾਰ, ਮੈਂ ਸਹੀ ਗੱਲ ਦੱਸ ਯਾਰ।
ਤੇਰਾ ਨਾਂ ਕਿਤੇ ਉੱਦਾਂ ਹੀ ਲਾਉਣ ਡਿਆ ਉਹ?
ਨਹੀਂ ਸਰ, ਮੈਂ ਕੋਈ ਲਈ ਉਹਨੇ।
ਜੇ ਤੇਰੇ ਕੋਲ ਲਈ ਆ ਤੇ ਤਾਂ ਹੀ ਕਹਿਣ ਡਿਆ।
ਯਾਰ।
ਮੇਰੀ ਮੈਰਿਜ ਸਰ, ਪਲੀਜ਼।
ਸਰ, ਖਾਣ ਖੂਨ ਨੂੰ ਮੰਗਾਈ ਦੀ ਇਹੀ ਇੱਕ ਅੱਧੀ ਲੱਖ।
ਹਾਂ, ਕਿਹਦੇ ਕੋਲ ਮੰਗਾਈ ਆ? ਉਹ ਦਿਖਾ ਕਿੱਥੇ ਆ?
ਸਰ, ਉਹ ਅੰਮ੍ਰਿਤਸਰ ਦਾ ਮੁੰਡਾ, ਅੰਮ੍ਰਿਤਸਰ ਦਾ ਮੁੰਡਾ, ਉਹ ਦੇ ਜਾਂਦਾ।
ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ।
ਕਿੱਥੋਂ ਲੈਂਦੀ ਹੈ?
ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ, ਦਵਾਈਆਂ ਦੀ ਪੇਮੈਂਟ ਦੇਣੀ।
ਇਹਦੇ ਕੋਲੋਂ ਜਿਹੜਾ 10,000 ਲਿਆ ਉਹ ਕਿੱਥੇ?
ਹਾਂਜੀ, ਨਹੀਂ ਸਰ, ਮੈਂ ਨਹੀਂ ਲਿਆ ਕੋਲ ਪੈਸੇ।
ਲੈਣਾ ਪਹਿਲਾਂ ਕਹਿਣਾ ਮੰਗਾਈ ਹੈ ਉਹਨੇ।
ਨਹੀਂ ਸਰ, ਅਸੀਂ ਆਪਣੀ ਖਾਣ ਨੂੰ ਉਹਨੇ ਇਹਨੂੰ ਦਿੱਤੀ ਹੈਗੀ।
ਇਹਦੇ ਕੋਲ ਲੈਣ ਗਿਆ, ਇਹਦੇ ਕੋਲ ਲਈ ਆ।
ਉਹ ਸਰ ਥੋੜੀ ਬਹੁਤੀ, ਜ਼ਿਆਦਾ ਨਹੀਂ, ਥੋੜੀ ਬਹੁਤੀ।
ਇਹਦੇ ਕੋਲ ਲਈ ਆ।
ਸਰ, ਮੇਰੇ ਕੋਲ ਲਈ ਹੈਗੀ, ਮੁੰਡਾ ਕੋਈ ਆਇਆ ਨੂੰ ਉਹ ਫੜਾ ਗਿਆ, ਮੇਰੇ ਕੋਲ ਨਹੀਂ ਲਈ ਇਹਨੇ। ਅਸੀਂ ਖਾਣ ਨੂੰ ਮੰਗਵਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ।
ਉਹ ਕਿੱਥੇ ਆ?
ਸਰ, ਉਹ ਇਹੋ ਹੀ ਬਸ।
ਇਹੋ ਹੀ?
ਹਾਂਜੀ ਹਾਂਜੀ।
ਹਾਂ, ਪੇਮੈਂਟ ਦਾ ਬਿੱਲ।
ਪੈਸੇ ਕਿਹਨੂੰ ਫੜਾਏ ਤੂੰ?
ਇਹ ਪੇਮੈਂਟ ਲੈਂਦੀ ਸਰ, ਬਿੱਲ ਆ, ਬਿੱਲ ਆਏ ਨੇ, ਮੈਨੂੰ ਪੇਮੈਂਟ ਦੇਣੀ ਹੈ।
ਹੈਂ?
ਤਿੰਨ ਚਾਰ ਫੜਾ ਕੇ ਨਾ ਪੇਮੈਂਟ ਦੇਣੀ ਸਰ।
ਕਾਕਾ, ਜੇ ਝੂਠ ਬੋਲੇਗਾ ਪਰਚਾ ਤੇਰੇ ਤੇ ਕਰ ਸਿੱਧੀ ਤਰ੍ਹਾਂ ਦੱਸ ਕਿਹਦੇ ਕੋਲ ਲਿਆ, ਪੈਸੇ ਕਿਹਨੂੰ ਦਿੱਤੇ ਆ?
ਨਹੀਂ ਨਹੀਂ ਸਰ, ਨਹੀਂ।
ਇਹ 20 ਸਾਲ ਲਈ ਅੰਦਰ ਜਾਣਾ ਈ।
ਇਹ ਕਿਆ
ਘੱਟੋ ਘੱਟ। ਬੰਦੇ ਦੇ ਪੁੱਤਾਂ ਨੂੰ ਸਹੀ ਦੱਸ।
ਸਰ, ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ, ਬਸ ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ। ਅਸੀਂ ਆਪ ਨਹੀਂ ਇਹ ਕੰਮ ਕਰੀਦਾ। ਸਰ, ਮੁੰਡਾ
ਉਦਾਂ ਨਹੀਂ ਉਹ ਹੋਣਾ।
ਤੂੰ ਯਾਰ ਚੁੱਪ ਕਰ ਇੱਕ ਮਿੰਟ, ਤੂੰ ਚੁੱਪ ਕਰ, ਤੈਨੂੰ ਪੁੱਛਿਆ ਵਾ।
ਮੁੰਡਾ ਇਹਦਾ ਵਾਕਫ ਸੀ ਤੇਰਾ?
ਦੱਸ, ਸਹੀ ਗੱਲ ਦੱਸ। ਇਹਨਾਂ ਕੋਲ ਲਈ? ਹਾਂ।
ਇਹਦੀ ਰਿਕਾਰਡਿੰਗ ਕਿੱਥੇ ਸੀ ਕੈਮਰੇ ਦੀ?
ਰਿਕਾਰਡਿੰਗ ਵਿੱਚ ਸਰ, ਪਰ ਕੈਮਰੇ ਚੱਲੇ ਨਹੀਂ ਹੈਗੇ।
ਹੈਂ?
ਮੈਂ ਕਿਹਾ ਅੱਜ ਹੀ ਲਵਾਏ ਸਵੇਰੇ ਸਵੇਰੇ ਲਾ ਕੇ।
ਕੋਈ ਨਾ, ਇਹਦਾ ਡੀਵੀਆਰ ਕਢਾਓ ਯਾਰ।
ਕਿੱਥੋਂ ਲਏ ਇਹਨੇ? ਕਿੱਥੋਂ ਲੈ ਕੇ ਕੱਢ ਕੇ ਫੜਾਈ?
ਨਹੀਂ, ਉਹਦੇ ਚ ਉਹ ਡਿਸਕ ਪੈਂਦੀ ਆ ਉਹਦੇ ਚ, ਉਹ ਕਾਰਡ ਹੈਗਾ ਉਹ ਚ।
ਪੈਸੇ ਕਿਹਨੂੰ
ਕਾਰਡ ਹੈਗਾ ਉਹ ਚ, ਕਾਰਡ ਹੈ।
ਨਹੀਂ ਨਹੀਂ ਸਰ, ਹੈਗੇ।
ਓਏ, ਪੈਸੇ ਗੱਲ ਸੁਣ ਲਾ ਜਿਹੜੇ ਉਹਨੇ ਪੈਸੇ ਫੜਾਏ,
ਸਰ, ਉਹ ਮੁੰਡਾ ਲੈ ਗਿਆ ਪੈਸੇ ਜਿਹੜਾ ਆਇਆ ਸੀ।
ਤੈਨੂੰ ਫੜਾਏ ਇਹਨਾਂ ਨੇ ਪੈਸੇ?
ਮੈਂ ਉਹਨੂੰ ਫੜਾ ਦੇਣਾ ਸਰ।
ਕਿਹਨੂੰ?
ਉਹ ਮੁੰਡੇ ਨੂੰ।
ਉਹ ਕਿਹੜਾ ਮੁੰਡਾ?
ਉਹ ਸਰ, ਫੋਨ ਦਾ ਬਿੱਲ ਲੱਗ।
ਬੁਲਾ ਉਹਨੂੰ।
ਦਿੱਤਾ ਤੂੰ ਹੀ ਆ ਫਿਰ।
ਪਰ ਸਰ, ਉਹਦਾ ਨੰਬਰ ਨਹੀਂ ਹੈਗਾ, ਸਿੱਧਾ ਹੀ ਆਉਂਦਾ ਬਸ ਸਰ। ਨਾ ਨੰਬਰ ਤੁਹਾਨੂੰ ਦਿੱਤਾ ਨੰਬਰ ਉਹਨੇ।
ਦੱਸ ਤੂੰ ਸ਼ਕਤੀਮਾਨ ਹੈ?
ਨਹੀਂ ਸਰ, ਉਹ
ਹੈਂ?
ਤੁਸੀਂ ਜਰਾ ਤੁਸੀਂ ਆ ਚੈੱਕ
ਤੇ ਬੁਲਾਇਆ ਕਦੋਂ ਨੇ ਆਉਣਾ? ਤੁਸੀਂ ਆਪਣਾ ਆਓ ਸਰ।
ਅਸ਼ਵਨੀ ਕੁਮਾਰ।
ਸਰ, ਪਰਸੋਂ ਮੈਰਿਜ ਹੈ ਨਾ ਮੇਰੀ।
ਹਾਂ।
ਠੀਕ ਹੈ, ਤੇ ਸਾਰੇ ਯਾਰ ਦੋਸਤਾਂ ਨੇ ਕਿਹਾ ਕਿ ਸਵਾਲ ਟੀਮ ਚਾਹੀਦੀ ਹੈ, ਸਿਆਲ ਆ ਉਹਦੇ ਕਰਕੇ ਮੈਂ ਤੇਰੀ ਮੈਰਿਜ ਹੈ।
ਤੇ ਉਦੋਂ ਕਿਸੇ ਦਾ ਨੰਬਰ ਲਿਆ ਸੀ ਤੇ ਫਿਰ ਭਾਜੀ ਦਾ ਨੰਬਰ ਮਿਲਿਆ ਜਦੋਂ ਫਿਰ ਮੈਂ ਵੈਸੇ ਵੀ ਦਵਾਈ ਦਵੂਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਲਈ।
ਫਿਰ ਇਹਦੇ ਨਾਲ ਇਹਦੇ ਕੋਲੋਂ ਲਈ?
ਇਹਨਾਂ ਨੇ ਕਿਹਾ ਕਿ
ਪੈਸੇ ਕਿੱਥੇ ਰੱਖੇ ਨੇ?
ਮੁੰਡਾ ਇੱਕ ਆਂਦਾ ਵੇ।
ਹਾਂਜੀ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ 10,000 ਦਿੱਤਾ?
ਇਹਨਾਂ ਨੇ ਫੜਾਏ।
ਉਹ ਮੁੰਡਾ ਲੈ ਗਿਆ ਪੈਸੇ, ਉਹ ਜ਼ਰੂਰ ਮੰਗਾਈ ਆ।
ਸਰ।
ਕਿੱਥੇ ਆ? ਪੈਸੇ ਕਿਹਦੇ ਕੋਲੇ ਆ?
ਸਰ, ਪੈਸੇ ਮੈਂ ਸਰ ਉਹਨਾਂ ਫੜਾਏ, ਮੈਂ ਇੱਥੇ ਕਿ ਉਦੋਂ ਕਹਿੰਦੇ।
ਮਾਲ ਇਹਨੇ ਦਿੱਤਾ, ਪੈਸੇ ਇਹਨੂੰ ਫੜਾਏ ਤੂੰ। ਠੀਕ ਹੈ, ਹੋਰ ਕੀ ਗੱਲ। ਹੋਰ ਤੂੰ ਵੀ ਕੋਈ ਦੱਸਣਾ?
ਨਹੀਂ ਸਰ, ਇਹ ਨਹੀਂ ਸਰ।
ਹੋਰ ਕਿੱਥੇ ਆ ਬਾਕੀ ਮਾਲ? ਪੈਸੇ ਕਿੱਥੇ ਆ?
ਉਹ ਮੁੰਡੇ ਕੋਲ ਲੈ ਕੇ ਨੂੰ ਫੜਾ ਸਰ।
ਮੁੰਡੇ ਦੇ ਕੋਲ ਕਿਤੇ ਉਹਨੇ ਤੈਨੂੰ ਫੜਾਇਆ, ਮੁੰਡਾ ਕਿਹੜਾ ਆ ਗਿਆ? ਉਹ ਤਾਂ ਅਸੀਂ ਹੁਣੇ ਡੀਵੀਆਰ ਤੇਰਾ ਲੈ ਜਾਣਾ, ਉਹ 'ਚ ਵੀ ਪਤਾ ਲੱਗ ਜਾਣਾ ਕਿਹੜਾ ਮੁੰਡਾ ਆਇਆ।
ਹਾਂ ਸਰ, ਮੁੰਡੇ ਕੋਲ ਲੈ ਕੇ ਸਰ ਫੜਾਇਆ ਜੀ, ਮੁੰਡੇ ਕੋਲ ਲੈ ਕੇ ਫੜਾਇਆ ਸਰ। ਇਹ ਸੱਚ ਗੱਲ ਦੱਸੀ, ਖਾਣ ਨੂੰ ਮਾੜਾ ਮੋਟਾ ਰੱਖਿਆ ਸਰ।
ਆ ਇਹਨੂੰ ਔਨ ਕਰ ਯਾਰ।
ਫੋਨ ਫੜੀ, ਫੋਨ ਫੜੀ, ਫੋਨ ਫੋਨ ਫੜੀ, ਆ ਫੜੀ। ਮੈਂ ਕਿਹਾ ਵੀਡੀਓ ਬਣਾਈ, ਡੀਵੀਆਰ ਵੇਖੋ।
ਆ ਪ੍ਰੈਗਾ ਬੈਠੇ ਹੋਈ ਆ, ਆ ਵੀ ਵੇਚ 300।
ਭਾਈ, ਜਾਂ ਤੇ ਅੰਦਰ ਆ ਜਾਓ ਜਾਂ ਬਾਹਰ ਚੱਲ ਜਾਓ, ਇੱਕ ਕੰਮ ਕਰ ਲਓ।
ਇਹਦਾ ਘੜੀ ਮੁੜੀ ਫੋਨ ਨਹੀਂ ਕਰਦਾ ਉਹ।
ਨਹੀਂ, ਕੋਈ ਗੱਲ
ਨਹੀਂ, ਅੰਦਰੋਂ ਕੀ ਕਰ ਲਓ।
ਜਾਂ ਫਿਰ ਇੱਕ ਵਾਰ ਇੱਕ ਜਗ੍ਹਾ ਖੜੋ ਜੋ ਤੁਸੀਂ, ਕਦੀ ਅੰਦਰ ਕਦੀ ਬਾਹਰ।
ਫਿਰ ਫੋਨ ਨਹੀਂ ਜਾਂ ਫੋਨ ਫੜਾ ਦੋ।
ਕਿੰਨਾ ਟਾਈਮ ਦਿੰਦੀ ਹੈ?
10 ਵਜੇ ਦੀ ਕਿੰਨੀ?
ਹੁਣ ਸਵੇਰ ਤੋਂ ਨਾਲੋਂ ਭਾਵੇਂ ਇਹਦੀ ਨੂੰ ਉੱਥੇ ਫੋਨ ਕਰਾਂਗੇ।
ਕੱਲਾ ਕੱਲਾ ਬੇੜਾ, ਕੋਈ ਗੱਲ ਨਹੀਂ, ਮਾਰ ਮਾਰਾਂਗੇ।
ਇਹਦੇ ਜੇਬਾਂ ਚ ਕੀਤੀ, ਇਹਦੇ ਜੇਬਾਂ ਚ ਕੀਤੀ, ਇਹਦੀ ਤਲਾਸ਼ੀ ਲਈ ਆ।
ਕਿਹਦਾ?
ਲੈ ਲਓ ਤਲਾਸ਼ੀ, ਤਲਾਸ਼ੀ ਦਾ ਕੋਈ ਗੱਲ ਨਹੀਂ।
ਉਹ ਹੋਰ ਕਿੱਥੇ ਉਹਦੇ ਕਰ ਲੈਣੀ?
ਨਹੀਂ ਸਰ, ਇਹੀ ਹੈ, ਇਹੀ ਅੱਗੋਂ ਮਾਲ ਨਹੀਂ ਹੋਇਆ ਕੋਈ।
ਲਗਾ ਲੈਣੀ ਆ।
ਉਹ ਤਿੰਨ ਚਾਰ ਡੱਬੇ ਸਰ ਬਸ।
ਤੂੰ ਕਹਿੰਦਾ ਵੇਚ।
ਨਹੀਂ, ਉਹ ਤਿੰਨ ਚਾਰ, ਉਹ ਤਿੰਨ ਚਾਰ ਡੱਬੇ ਬਾਕੀ ਜਿਹੜੇ ਬਾਕੀ।
ਵੇਚਦੇ ਆ।
ਹੋਰ
ਇਹਦਾ ਕਿੱਥੇ ਆ ਇਹ?
ਤਿੰਨ ਚਾਰ ਡੱਬੇ ਬਣ ਗਏ ਸਰ।
ਆਹ ਸਮਾਨ ਸਾਰਾ ਇੱਥੇ ਆ, ਫੜੋ।
ਇਹ ਪੈਗਲ ਹੋ ਗਿਆ।
ਦਮ ਪਾਸੋਂ ਬਸ।
ਨਹੀਂ ਦੇਣ ਡਿਆ।
ਕੋਈ ਨਹੀਂ, ਕੋਈ
ਤੇ ਜਿਹੜੇ ਨਿਕਲੀ ਜਾਣੇ ਆ ਨਾ, ਇਹਨਾਂ ਕਹਿਣਾ ਬਸ ਇਹੀ ਸੀ, ਇਹੀ ਸੀ।
ਨਹੀਂ ਸਰ, ਦੋ ਦੁਕਾਨ ਤੇ ਆਈ ਹੈ ਸਰ।
ਇਹ ਇਹਨਾਂ ਦੀ ਆਦਤ ਹੁੰਦੀ ਆ।
ਮੇਰੀ ਮੈਡੀਸਿਨ ਜੇ ਇਹ ਸਾਹਮਣੇ ਵੇਖ ਲਈ, ਪਰਚੀ ਵੀ ਹੈਗੀ ਹੈ ਜੀ, ਪਰਚੀ ਵਿਖਾ ਜਾਂਦਾ। ਮੇਰੀ ਬ੍ਰੇਨ ਦੀ ਚੱਲਦੀ ਵੀ ਮੈਡੀਸਿਨ ਸਰ, ਭਾਟੀਆ ਹਸਪਤਾਲ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ।
ਹੈਂ?
ਨਹੀਂ ਗੱਡੀ ਗੁੱਡੀ ਨਹੀਂ ਕੋਈ ਰੱਖੀ ਸਰ, ਗੱਡੀ ਗੁੱਡੀ ਨਹੀਂ ਗੱਡੀ
ਹਾਂਜੀ ਹਾਂਜੀ, ਕਰ ਲਈ ਸਰ। ਕਰ ਲਈ ਜਾ ਕੇ। ਹਾਂ ਹਾਂ, ਕਰ ਲਈ।
ਹਾਂ, ਉਹ ਦੇ ਗਿਆ। ਕਿਹਨੂੰ ਦੇ ਕੇ ਆਏ? ਇਹਨੂੰ ਦੇ ਕੇ ਆਏ? ਤੇ ਇੱਥੇ ਦੁਕਾਨ ਤੇ ਕਿਉਂ ਵਾੜਿਆਂ ਨੂੰ
ਉਹਨੇ ਵੀ ਦਿੱਤੀ ਆ।
ਉਹਨੇ
ਨਹੀਂ ਸਰ, ਮੈਂ ਨਹੀਂ
ਜੀ ਤੂੰ ਜਾਦੇ ਬਾਹਰ ਹੋ ਬਕਵਾਸ ਕਰਨ ਡਿਆ ਤੂੰ ਇੱਥੇ।
ਭਾਈ,
ਇੱਧਰ ਬਾਹਰ ਆ, ਇੱਧਰ ਬਾਹਰ ਆ, ਬਾਹਰ ਆ, ਬਾਹਰ ਹੋ, ਬਾਹਰ ਹੋ।
ਤੂੰ ਐਵੇਂ ਕੰਮ ਇਹ ਤੁਸੀਂ ਕਹਿਣਾ ਕਰਨ ਡਿਆ ਇੱਥੇ।
ਭਾਈ, ਸੌਰੀ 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 ਭਾਈ, ਸੌਰੀ
ਫਾਲਤੂ ਨਹੀਂ ਬੋਲਣਾ।
ਸੌਰੀ ਭਾਈ, ਸੌਰੀ।
ਤੂੰ ਕਿੱਦਾਂ ਕਰਨ ਡਿਆ?
ਨਹੀਂ, ਉਹ ਚਲੋ ਕੋਈ ਨਹੀਂ, ਰਹਿਣ ਦੋ ਇਹਨੂੰ।
ਨਵਾਂ ਹੀ ਕੰਮ ਲੱਗਾ ਦੱਸ।
ਇਹਦਾ ਨਾਂ ਅਸ਼ਵਨੀ ਆ। ਇਹਦਾ ਉਹ ਨੰਬਰ ਕੀ ਇਹਦਾ?
90 ਰਤਨ ਮੈਡੀਕਲ।
ਦੁਕਾਨ ਦਾ ਕੀ ਨਾਂ ਹੈ? ਹੈਂ?
ਰਤਨ ਮੈਡੀਕਲ ਸਟੋਰ।
ਚਲੋ
ਕਿਉਂ, ਕੀ ਗੱਲ?
ਚਲੋ, ਮੇਰੀ ਸੱਚੀ ਸਰ ਜੋ ਹੈ ਸਾਹਮਣੇ।
ਤੇ ਆਹ ਦੇ ਰਹੀ ਨਾ।
ਹਾਂਜੀ, ਪਤਾ ਨਹੀਂ।
ਹਾਂ, ਇਹ ਤਾਂ ਨਹੀਂ, ਹਾਂ ਨਹੀਂ ਵੇਖਣ ਮੈਂ ਇੱਥੋਂ ਵੇਖੇ ਯਾਰ। ਆਹ ਭਲਾ ਜਿੰਨ ਕਿੰਨੇ 70 ਕਹਿੰਦੇ ਕਿੰਨੇ ਇਹਨੂੰ 10 ਨਾ ਕਰੀ ਜਾਂਦੀ ਯਾਰ। 60 ਉੱਠੇਗਾ ਤੇ 50 ਹੋ ਜਾਊਗਾ। ਜੇ ਅੱਗੇ ਮੈਂ ਤੂੰ ਇਹੋ ਕਹਿ ਵੀ ਵੇਖੇ ਆ ਤੇ ਫੇਰ ਨਿਕਲ ਆਈ।
ਸਰ ਇਹੀ, ਸਰ ਇਹੀ ਆ। ਜੇ ਨਿਕਲ ਜਾਣਗੇ ਸਰ, ਫਿਰ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ।
ਤੇ ਫਿਰ ਕੀ ਕਹਿਣਾ ਤੈਨੂੰ ਜੀ?
ਇਹੀ ਸਰ।
ਹੂੰ।
ਉਹ ਇਹਦਾ ਬੈਚ ਨਹੀਂ ਗਾ, ਬੈਚ ਲਾ।
ਇਹ ਬੈਚ ਅੱਡੇ ਆਇਆ ਤਾਂ ਸ਼ਿਵਾਨੀ ਤੋਂ ਹੀ ਆ।
ਆਪਣੇ ਆਪਣਾ ਗੱਲ।
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ 50 ਗ੍ਰਾਮ ਅਫੀਮ ਜਿਹੜੀ ਹੈ 10,000 ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ, ਉਹਨੂੰ ਵੇਚੀ ਸੀਗੀ ਇਹਨੇ 10,000 ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ 800-850 ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀਗਾ, ਆਪਣਾ ਕੈਮਿਸਟ ਸ਼ਾਪ ਸੀਗੀ, ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ NDPS ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ। ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ 17 ਕਰੋੜ 90 ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ, ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਕੀ ਹੈ ਉਹਦਾ ਕੋਈ ਵਿਆਹ?
ਬਸ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ FIR ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿੱਤੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ NDPS ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? NDPS ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
FIR number?
FIR number 301 ਹੈ ਜੀ।
ਠੀਕ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ। ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ। ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤੇ ਇੱਥੇ ਹੀ ਹੈ ਜੀ, ਕਰਨਾ ਤੇ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸਐਚਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰਗਾ।